ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 1 ਦਸੰਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 1 ਦਸੰਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਇੰਡੀਅਨ ਆਫ ਦਾ ਈਅਰ 2025 ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਹਾਂਜੀ, ਇੰਡੀਅਨ ਆਫ ਦਾ ਈਅਰ 2025 ਨਾਲ ਸਨਮਾਨਿਤ ਕੀਤਾ ਗਿਆ ਸਾਡੇ ਕੇਂਦਰੀ ਗ੍ਰਹਿ ਅਤੇ ਸਹਿਕਾਰਤਾ ਮੰਤਰੀ ਅਮਿਤ ਸ਼ਾਹ ਦੇ ਬੇਟੇ ਜੈ ਸ਼ਾਹ ਨੂੰ। Option C is the right answer. ਤੇ ਜੈ ਸ਼ਾਹ ਐਟ ਪ੍ਰੈਜ਼ੈਂਟ ਕੌਣ ਆ? ਇਹ ICC ਦੇ ਚੇਅਰਮੈਨ ਆ, ਯਾਨੀ ਕਿ ਇੰਟਰਨੈਸ਼ਨਲ ਕ੍ਰਿਕਟ ਕੌਂਸਲ ਦੇ ਚੇਅਰਮੈਨ ਆ ਜੈ ਸ਼ਾਹ, ਤੇ ਇਹਨਾਂ ਨੂੰ ਇੰਡੀਅਨ ਆਫ the year ਪੁਰਸਕਾਰ 2025 ਨਾਲ ਸਨਮਾਨਿਤ ਕੀਤਾ ਗਿਆ। ਇਹ ਪੁਰਸਕਾਰ ਕ੍ਰਿਕਟ ਪ੍ਰਸ਼ਾਸਨ ਵਿੱਚ ਉਹਨਾਂ ਦੀ ਪਰਿਵਰਤਨਸ਼ੀਲ ਅਗਵਾਈ, ਇਤਿਹਾਸਿਕ ਸੁਧਾਰਾਂ ਅਤੇ ਮਹਿਲਾ ਕ੍ਰਿਕਟ ਦੇ ਉਭਾਰ ਨਾਲ ਉਹਨਾਂ ਨੂੰ ਦਿੱਤਾ ਗਿਆ ਵਾ। ਹੁਣ ਇੱਕ ਅਵਾਰਡ ਦੀ ਗੱਲ ਆ ਤਾਂ ਮੈਲਾਨੀਆ ਟਰੰਪ ਨੂੰ ਫੋਕਸ ਨੈਸ਼ਨ ਵੱਲੋਂ 2025 ਦਾ ਪੈਟਰੀਅਟ ਆਫ the year ਪੁਰਸਕਾਰ ਮਿਲਿਆ। ਸੈਰੇਨਾ ਵਿਲੀਅਮਜ਼ ਨੂੰ ਬਕਾਰੀ ਰਾਜਕੁਮਾਰੀ ਆਫ ਅਸਤੂਰੀਅਸ ਸਪੋਰਟਸ ਅਵਾਰਡ 2025 ਨਾਲ ਸਨਮਾਨਿਤ ਕੀਤਾ ਗਿਆ। ਮਨੋਹਰ ਪਾਰੀਕਰ ਯੰਗ ਸਾਇੰਟਿਸਟ ਅਵਾਰਡ 2025 ਡਾਕਟਰ ਸਾਈ ਗੌਤਮ ਗੋਪਾਲ ਕ੍ਰਿਸ਼ਨਨ ਨੂੰ ਦਿੱਤਾ ਗਿਆ। ਸ਼੍ਰੀ ਸ਼੍ਰੀ ਰਵੀ ਸ਼ੰਕਰ ਨੂੰ ਸ਼ਾਂਤੀ ਅਤੇ ਸੁਰੱਖਿਆ ਲਈ 2025 ਦਾ ਵਿਸ਼ਵ ਨੇਤਾ ਪੁਰਸਕਾਰ ਦਿੱਤਾ ਗਿਆ। ਫੁੱਟਬਾਲ ਪ੍ਰਤੀ ਸੇਵਾਵਾਂ ਲਈ ਕਿੰਗ ਚਾਰਲਸ ਦੁਆਰਾ ਸਰ ਡੇਵਿਡ ਬੈਕਹਮ ਨੂੰ ਨਾਈਟ ਦੀ ਉਪਾਧੀ ਦਿੱਤੀ ਗਈ। ਕਿਰਨ ਦੋਸਾਈ 2025 ਦੇ ਬੁਕਰ ਪੁਰਸਕਾਰ ਲਈ ਸ਼ਾਰਟਲਿਸਟ ਕੀਤੇ ਗਏ। ਜੇਮਸ ਐਂਡਰਸਨ ਨੂੰ ਕ੍ਰਿਕਟ ਪ੍ਰਤੀ ਸੇਵਾਵਾਂ ਲਈ ਨਾਈਟ ਅਵਾਰਡ ਦਿੱਤਾ ਗਿਆ। ਵਜਰਾ ਚੰਦਰਸੇਖਰਨ ਨੇ ਗਲਪ ਲਈ 2025 ਦਾ ਉਰਸੁਲਾ ਕੇ ਲਿਨ ਪੁਰਸਕਾਰ ਜਿੱਤਿਆ। ਨੈਕਸਟ ਹੈ, ਪ੍ਰਧਾਨ ਮੰਤਰੀ ਮੋਦੀ ਨੇ ਹਾਲ ਹੀ ਵਿੱਚ ਡਾਇਰੈਕਟਰ ਜਨਰਲ ਅਤੇ ਇੰਸਪੈਕਟਰ ਜਨਰਲ ਆਫ ਪੁਲਿਸ ਦੇ ਆਲ ਇੰਡੀਆ ਕਾਨਫਰੰਸ ਦੀ ਪ੍ਰਧਾਨਗੀ ਕਿੱਥੇ ਕੀਤੀ? ਹਾਂਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਡਾਇਰੈਕਟਰ ਜਨਰਲ ਅਤੇ ਇੰਸਪੈਕਟਰ ਜਨਰਲ ਆਫ ਪੁਲਿਸ ਦੇ ਆਲ ਇੰਡੀਆ ਕਾਨਫਰੰਸ ਦੀ ਪ੍ਰਧਾਨਗੀ ਕੀਤੀ ਆ। ਇਹ ਪ੍ਰਧਾਨਗੀ ਕਿੱਥੇ ਕੀਤੀ ਆ? ਰਾਏਪੁਰ ਦੇ ਵਿੱਚ। Option B is the right answer. Raipur ਦੇ ਵਿੱਚ ਇਹ ਪ੍ਰਧਾਨਗੀ ਕੀਤੀ ਗਈ ਹੈ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਕਿਸ IIT ਨੇ ਹਾਲ ਹੀ ਵਿੱਚ ਨਵੰਬਰ 2025 ਵਿੱਚ ਸਮਾਜਿਕ ਬਦਲਾਵ ਲਈ ਇੰਪੈਕਟ ਰਾਈਜ਼ ਇਨੀਸ਼ੀਏਟਿਵ ਸ਼ੁਰੂ ਕੀਤਾ? ਹਾਂਜੀ, ਰੀਸੈਂਟਲੀ IIT Kharagpur ਨੇ 2025 ਵਿੱਚ ਸਮਾਜਿਕ ਬਦਲਾਵ ਲਈ ਇੰਪੈਕਟ ਰਾਈਜ਼ ਇਨੀਸ਼ੀਏਟਿਵ ਸ਼ੁਰੂ ਕੀਤਾ। Option D is the right answer.
ਦੂਰਸੰਚਾਰ ਨਵੀਨਤਾ ਨੂੰ ਉਤਸ਼ਾਹਿਤ ਕਰਨ ਲਈ ਸੀ ਡਾਟ ਨੇ IIT Gandhi ਨਗਰ ਨਾਲ ਸਮਝੌਤਾ ਕੀਤਾ। IIT Guwahati ਨੇ ਉੱਤਰ ਪੂਰਬੀ ਵਿਗਿਆਨ ਅਤੇ ਟੈਕਨੋਲੋਜੀ ਕਲਸਟਰ ਦੀ ਸ਼ੁਰੂਆਤ ਕੀਤੀ। IIT Kanpur ਨੇ ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਨੂੰ ਸਨਮਾਨਿਤ ਕੀਤਾ। NCERT ਨੇ ਐਡਟੈਕ ਅਤੇ ਖੋਜ ਨੂੰ ਉਤਸ਼ਾਹਿਤ ਕਰਨ ਲਈ IIT Madras ਨਾਲ ਸਮਝੌਤਾ ਕੀਤਾ। ਕੋਲ ਇੰਡੀਆ ਲਿਮਟਿਡ ਨੇ ਸਸਟੇਨੇਬਲ ਐਨਰਜੀ ਸੈਂਟਰ ਸਥਾਪਿਤ ਕਰਨ ਲਈ IIT Madras ਨਾਲ ਸਮਝੌਤਾ ਕੀਤਾ। ਭਾਰਤੀ ਜਲ ਸੈਨਾ ਨੇ ਜਹਾਜ਼ਾਂ ਤੇ ਜੀਵਨ ਦੀ ਗੁਣਵੱਤਾ ਵਧਾਉਣ ਲਈ IIT Delhi ਨਾਲ ਸਮਝੌਤਾ ਕੀਤਾ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਸੁਰੱਖਿਆ ਕਾਰਨਾਂ ਕਰਕੇ 10 ਮਹੀਨਿਆਂ ਦੀ ਸਵੈ ਇੱਛਤ ਫੌਜੀ ਸੇਵਾ ਸ਼ੁਰੂ ਕਰਨ ਦਾ ਐਲਾਨ ਕੀਤਾ? 10 ਮਹੀਨਿਆਂ ਦੀ ਸਵੈ ਇੱਛਤ ਫੌਜੀ ਸੇਵਾ ਸ਼ੁਰੂ ਕਰਨ ਦਾ ਐਲਾਨ ਕੀਤਾ ਫਰਾਂਸ ਨੇ। Option A is the right answer. ਹੁਣ ਫਰਾਂਸ ਦੀ ਗਵਰਨਮੈਂਟ ਨੇ ਕੀਤਾ ਤਾਂ ਫਰਾਂਸ ਦੀ ਕੈਪੀਟਲ ਆ ਪੈਰਿਸ, ਕਰੰਸੀ ਆ ਯੂਰੋ, ਪ੍ਰੈਜ਼ੀਡੈਂਟ ਆ ਇਮੈਨੂਅਲ ਮੈਕਰੋਨ। ਭਾਰਤ ਅਤੇ ਫਰਾਂਸ ਦੇ ਵਿਚਕਾਰ ਸ਼ਕਤੀ ਅਭਿਆਸ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਹੈ ਤੇ 20 ਮਾਰਚ ਨੂੰ ਫ੍ਰੈਂਚ ਭਾਸ਼ਾ ਦਿਵਸ ਮਨਾਇਆ ਜਾਂਦਾ। ਫਰਾਂਸ ਦਾ ਸਰਵਉੱਚ ਨਾਗਰਿਕ ਸਨਮਾਨ ਹੈ Grand Cross of the Legion of Honour, ਜਿਸ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸਨਮਾਨਿਤ ਕੀਤਾ ਗਿਆ। ਫਰਾਂਸ ਦੇ ਨਵੇਂ ਪ੍ਰਧਾਨ ਮੰਤਰੀ ਸੈਬਾਸਟੀਅਨ ਲੇਕੋਰਨੂ ਨੇ ਆਪਣੀ ਕੈਬਨਿਟ ਦੀ ਨਿਯੁਕਤੀ ਤੋਂ ਕੁਝ ਘੰਟਿਆਂ ਬਾਅਦ ਹੀ ਅਸਤੀਫਾ ਦੇ ਦਿੱਤਾ, ਪਰ ਕਿਸਮਤ ਦੇਖੋ, ਫਿਰ ਤੋਂ ਇਹਨਾਂ ਨੂੰ ਹੀ ਚੁਣਿਆ ਗਿਆ। ਫਰਾਂਸ ਦੇ ਸਾਬਕਾ ਰਾਸ਼ਟਰਪਤੀ ਨਿਕੋਲਸ ਸਰਕੋਜ਼ੀ ਨੂੰ ਭ੍ਰਿਸ਼ਟਾਚਾਰ ਅਤੇ ਸੱਤਾ ਦੀ ਦੁਰਵਰਤੋਂ ਦੇ ਦੋਸ਼ ਵਿੱਚ 5 ਸਾਲ ਦੀ ਸਜ਼ਾ ਸੁਣਾਈ ਗਈ। ਫਰਾਂਸੀਸੀ ਫੁੱਟਬਾਲਰ ਸੈਮੂਅਲ ਓਮਟੀਟੀ ਨੇ 31 ਸਾਲ ਦੀ ਉਮਰ ਵਿੱਚ ਫੁੱਟਬਾਲ ਤੋਂ ਸੰਨਿਆਸ ਲਿਆ। ਫਰਾਂਸ ਫਿਲਿਸਤੀਨ ਨੂੰ ਇੱਕ ਰਾਜ ਵਜੋਂ ਮਾਨਤਾ ਦੇਵੇਗਾ। ਭਾਰਤ ਨੇ ਅਗਲੀ ਪੀੜ੍ਹੀ ਦੇ ਲੜਾਕੂ ਜਹਾਜ਼ਾਂ ਲਈ ਜੈਟ ਇੰਜਨ ਬਣਾਉਣ ਲਈ ਫਰਾਂਸੀਸੀ ਕੰਪਨੀ ਸਫਰਾਨ ਨਾਲ ਸਮਝੌਤਾ ਕੀਤਾ। ਫਰਾਂਸ ਨੇ ਫਿਲਿਸਤੀਨ ਨੂੰ ਇੱਕ ਸੁਤੰਤਰ ਦੇਸ਼ ਵਜੋਂ ਮਾਨਤਾ ਦੇਣ ਦਾ ਐਲਾਨ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਕੀਤੇ ਗਏ ਪਸ਼ੂ ਪਾਲਣ ਅੰਕੜੇ 2025 ਦੇ ਅਨੁਸਾਰ ਕਿਹੜਾ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਦੁੱਧ ਉਤਪਾਦਕ ਬਣਿਆ? ਹਾਂਜੀ, 2025 ਦੇ ਪਸ਼ੂ ਪਾਲਣ ਅੰਕੜੇ ਆ ਜਿਹੜੇ ਇਹ ਜਾਰੀ ਕੀਤੇ ਗਏ ਆ, ਜਿਸ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਦੁੱਧ ਉਤਪਾਦਕ ਦੇਸ਼ ਸਾਡਾ ਦੇਸ਼ ਭਾਰਤ ਬਣਿਆ। ਤੇ ਰਾਜ ਕਿਹੜਾ ਵਾ ਦੁੱਧ ਉਤਪਾਦਕ ਦੇ ਵਿੱਚ ਸਭ ਤੋਂ ਜਿਹਦੇ ਵਿੱਚ ਸਭ ਤੋਂ ਵੱਧ ਦੁੱਧ ਆ, ਜਿਹੜਾ ਦੁੱਧ ਪਸ਼ੂ ਪਾਲੇ ਜਾਂਦੇ ਆ ਜਾਂ ਦੁੱਧ ਉਤਪਾਦਨ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਰਾਜ ਆ ਜਿਹੜਾ, ਉਹ ਹੈਗਾ ਉੱਤਰ ਪ੍ਰਦੇਸ਼। ਨੈਕਸਟ ਹੈ, ਹਾਲ ਹੀ ਵਿੱਚ WPL 2026 ਨਿਲਾਮੀ ਵਿੱਚ ਸਭ ਤੋਂ ਮਹਿੰਗਾ ਖਿਡਾਰੀ ਕੌਣ ਬਣਿਆ? WPL 2026 ਨਿਲਾਮੀ ਲਈ ਸਭ ਤੋਂ ਮਹਿੰਗੇ ਖਿਡਾਰੀ 'ਚ ਨਾਮ ਆਇਆ ਦੀਪਤੀ ਸ਼ਰਮਾ ਦਾ। ਦੀਪਤੀ ਸ਼ਰਮਾ ਇਹਨਾਂ ਦਾ ਨਾਮ ਆਇਆ ਤੇ ਇਹਨਾਂ ਨੂੰ ਉੱਤਰ ਪ੍ਰਦੇਸ਼ ਨੇ ਰੀਸੈਂਟਲੀ ਵਰਲਡ ਕੱਪ ਜਿੱਤਣ ਤੋਂ ਬਾਅਦ DSP ਬਣਾਇਆ, ਠੀਕ ਹੈ। ਤੇ ਇਹਨਾਂ ਨੂੰ 3.2 ਕਰੋੜ ਰੁਪਏ, 3.2 ਕਰੋੜ ਰੁਪਏ ਦੀ ਰਿਕਾਰਡਡ ਕੀਮਤ ਪ੍ਰਾਪਤ ਕਰਕੇ ਸਭ ਤੋਂ ਮਹਿੰਗੀ ਖਿਡਾਰਨ ਬਣੀ ਹੈ ਇਹ। ਨੈਕਸਟ ਹੈ, ਹਾਲ ਹੀ ਵਿੱਚ ਗਲੋਬਲ ਕ੍ਰੈਡਿਟ ਰੇਟਿੰਗਸ ਏਜੰਸੀ ਮੂਡੀਜ਼ ਨੇ ਵਿੱਤੀ ਸਾਲ 2025-26 ਲਈ GDP ਵਿਕਾਸ ਦਰ ਕਿੰਨੇ ਪ੍ਰਤੀਸ਼ਤ ਰਹਿਣ ਦਾ ਅਨੁਮਾਨ ਲਗਾਇਆ? ਗਲੋਬਲ ਕ੍ਰੈਡਿਟ ਰੇਟਿੰਗਸ ਏਜੰਸੀ ਮੂਡੀਜ਼ ਨੇ ਵਿੱਤੀ ਸਾਲ 2025-26 ਲਈ GDP ਵਿਕਾਸ ਦਰ ਰਹਿਣ ਦਾ ਅਨੁਮਾਨ ਲਗਾਇਆ 7.0%, ਯਾਨੀ ਕਿ 7%।
ਨੈਕਸਟ ਹੈ, National Coral Reef Research Institute ਹਾਲ ਹੀ ਵਿੱਚ ਕਿੱਥੇ ਸਥਾਪਿਤ ਕੀਤਾ ਜਾਵੇਗਾ? National Coral Reef Research Institute ਹਾਲ ਹੀ ਵਿੱਚ ਸਥਾਪਿਤ ਕੀਤਾ ਜਾਵੇਗਾ ਤੇ ਕਿੱਥੇ ਸਥਾਪਿਤ ਕੀਤਾ ਜਾਵੇਗਾ? ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ ਜਿਹੜੇ ਸਟੂਡੈਂਟਸ ਨੂੰ ਪਤਾ। ਅੰਡੇਮਾਨ ਅਤੇ ਨਿਕੋਬਾਰ ਦੀਪ ਸਮੂਹ ਦੇ ਵਿੱਚ। Option C is the right answer. Next ਹੈ, ਹਾਲ ਹੀ ਵਿੱਚ ਇਤਿਹਾਸਿਕ ਕਾਨੂੰਨ ਕਿੱਥੇ ਪਾਸ ਕੀਤਾ ਗਿਆ ਹੈ ਜਿਸ ਵਿੱਚ ਇੱਕ ਔਰਤ ਦੇ ਕਤਲ ਨੂੰ ਉਮਰ ਕੈਦ ਦੀ ਸਜ਼ਾ ਯੋਗ ਅਪਰਾਧ ਬਣਾਇਆ ਗਿਆ? ਹਾਂਜੀ, ਇੱਕ ਇਤਿਹਾਸਿਕ ਕਾਨੂੰਨ ਬਣਾਇਆ ਜਿਹਦੇ ਵਿੱਚ ਜੇਕਰ ਕੋਈ ਔਰਤ ਦਾ ਕਤਲ ਕਰਦਾ ਤਾਂ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਵੇਗੀ ਤੇ ਇਹ ਕਾਨੂੰਨ ਬਣਾਇਆ ਵਾ ਇਟਲੀ ਨੇ। Option B is the right answer. ਹੁਣ ਇਟਲੀ ਦੀ ਗੱਲ ਹੋਈ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਇਟਲੀ। ਮੈਂ ਤੁਹਾਨੂੰ ਕਈ ਵਾਰ ਦੱਸਿਆ ਕਿ ਭਾਰਤ ਦੇ ਨਾਲ ਹੱਦ ਲੱਗਦੀ ਹੈ ਅਫਗਾਨਿਸਤਾਨ ਦੀ। ਅਫਗਾਨਿਸਤਾਨ ਦੇ ਨਾਲ ਤੁਸੀਂ ਦੇਖ ਸਕਦੇ ਹੋ ਉਜ਼ਬੇਕਿਸਤਾਨ, ਕਜ਼ਾਕਿਸਤਾਨ, ਉਸ ਤੋਂ ਬਾਅਦ ਰਸ਼ੀਆ, ਯੂਕਰੇਨ, ਠੀਕ ਹੈ, ਰੋਮਾਨੀਆ ਤੇ ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਆਸਟਰੀਆ, ਜਰਮਨੀ। ਜਰਮਨੀ ਦੇ ਨਾਲ ਬਿਲਕੁਲ ਪਈ ਹੈ ਇਟਲੀ, ਠੀਕ ਹੈ। ਇਟਲੀ ਦੀ ਕੈਪੀਟਲ ਆ ਰੋਮ, ਕਰੰਸੀ ਆ ਯੂਰੋ, ਪ੍ਰਾਈਮ ਮਿਨਿਸਟਰ ਜੋਰਜੀਆ ਮੈਲੋਨੀ। ਇਟਲੀ ਨੇ ਇੱਕ ਇਤਿਹਾਸਿਕ ਕਾਨੂੰਨ ਬਣਾਇਆ ਜੋ ਨਾਰੀ ਹੱਤਿਆ ਕਾਨੂੰਨ ਆ, ਔਰਤਾਂ ਦੀ ਉਹਨਾਂ ਦੇ ਲਿੰਗ ਦੇ ਆਧਾਰ ਤੇ ਹੱਤਿਆ ਕੀਤੀ ਜਾਂਦੀ ਹੈ ਤਾਂ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਵੇਗੀ। ਨੈਕਸਟ ਹੈ, ਹਾਲ ਹੀ ਵਿੱਚ 2025 ਤੋਂ 29 ਦੇ ਕਾਰਜਕਾਲ ਲਈ ਯੂਨੈਸਕੋ ਦੇ ਕਾਰਜਕਾਰੀ ਬੋਰਡ ਲਈ ਕਿਸ ਨੂੰ ਚੁਣਿਆ ਗਿਆ? UNESCO, United Nations Educational, Scientific, Cultural and Organization, ਇਸ ਦੀ ਫੁੱਲ ਫਾਰਮ ਕਾਫੀ ਇੰਪੋਰਟੈਂਟ ਆ ਤੁਹਾਡੇ ਲਈ। ਤੇ 2025 ਤੋਂ 29 ਦੇ ਕਾਰਜਕਾਲ ਲਈ ਯੂਨੈਸਕੋ ਦੇ ਕਾਰਜਕਾਰੀ ਬੋਰਡ ਲਈ ਸਾਡੇ ਦੇਸ਼ ਭਾਰਤ ਨੂੰ ਚੁਣਿਆ ਗਿਆ। Option A is the right answer. ਹੁਣ ਭਾਰਤ ਦੀ ਗੱਲ ਆ, ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਆ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ। ਪੂਰੀ ਦੁਨੀਆ ਦੇ ਵਿੱਚ ਦੁੱਧ ਦੇ ਉਤਪਾਦਨ ਵਿੱਚ ਭਾਰਤ ਟੌਪ ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਭਾਰਤ ਟੌਪ ਤੇ ਆ। ਭਾਰਤ ਨਾਲ 7 ਦੇਸ਼ਾਂ ਦੀ ਹੱਦ ਲੱਗਦੀ ਆ: ਪਾਕਿਸਤਾਨ, ਅਫਗਾਨਿਸਤਾਨ, ਕਜ਼ਾਕਿਸਤਾਨ, ਚੀਨ, ਨੇਪਾਲ, ਭੂਟਾਨ, ਮਿਆਂਮਾਰ, ਬੰਗਲਾਦੇਸ਼। ਸਭ ਤੋਂ ਜ਼ਿਆਦਾ ਹੱਦ ਭਾਰਤ ਦੇ ਨਾਲ ਬੰਗਲਾਦੇਸ਼ ਦੀ ਲੱਗਦੀ ਹੈ, 4096 ਕਿਲੋਮੀਟਰ ਦੀ ਹੱਦ ਲੱਗਦੀ ਹੈ ਭਾਰਤ ਦੀ ਬੰਗਲਾਦੇਸ਼ ਦੇ ਨਾਲ। ਹੈਨਲੇ ਪਾਸਪੋਰਟ ਇੰਡੈਕਸ 2025 ਵਿੱਚ ਭਾਰਤ 85ਵੇਂ ਸਥਾਨ ਤੇ ਰਿਹਾ, ਜਦਕਿ ਸਿੰਗਾਪੁਰ ਟੌਪ ਤੇ ਰਿਹਾ। ਭਾਰਤ ਦੀ ਸਾਖਰਤਾ ਦਰ ਵੱਧ ਕੇ 80.9% ਹੋਈ। ਭਾਰਤ ਵਿੱਚ ਕੁੱਲ ਰਾਮਸਰ ਸਾਈਟਾਂ ਦੀ ਗਿਣਤੀ 94 ਹੋਈ ਆ। ਸਭ ਤੋਂ ਲਾਸਟ ਤੇ ਗੋਗਾਬਿਲ ਝੀਲ ਬਣੀ ਆ ਰਾਮਸਰ ਸਾਈਟ, ਭਾਰਤ ਦੀ 94ਵੀਂ ਨੰਬਰ ਦੀ ਰਾਮਸਰ ਸਾਈਟ ਬਣੀ ਆ। 17ਵਾਂ ਬ੍ਰਿਕਸ ਸੰਮੇਲਨ ਬ੍ਰਾਜ਼ੀਲ 'ਚ ਹੋਇਆ, ਜਦਕਿ 18ਵਾਂ ਸਾਡੇ ਦੇਸ਼ ਭਾਰਤ 'ਚ ਹੋਵੇਗਾ। ਭਾਰਤ ਦੁਨੀਆ ਦਾ 6ਵਾਂ ਸਭ ਤੋਂ ਵੱਡਾ ਪੈਟੈਂਟ ਫਾਈਲਰ ਬਣ ਕੇ ਉੱਭਰਿਆ। ਭਾਰਤ ਨੇ ਪਹਿਲਾ ਕੁਆਂਟਮ ਡਾਇਮੰਡ ਮਾਈਕਰੋਸਕੋਪ ਵਿਕਸਿਤ ਕੀਤਾ। ਭਾਰਤ ਨੇ ਅਰਜਨਟੀਨਾ ਨੂੰ ਹਰਾ ਕੇ 2025 ਦਾ ਕਾਗਨੀਬੇਰਾ ਇੰਟਰਨੈਸ਼ਨਲ ਪੋਲੋ ਕੱਪ ਜਿੱਤਿਆ। ਭਾਰਤ ਬ੍ਰਾਜ਼ੀਲ ਦੀ ਅਗਵਾਈ ਵਾਲੀ ਟ੍ਰੋਪੀਕਲ ਫੋਰੈਸਟ ਫੋਰਐਵਰ ਫੈਸਿਲਿਟੀ ਵਿੱਚ ਨਿਗਰਾਨ ਵਜੋਂ ਸ਼ਾਮਿਲ ਹੋਇਆ। ਗੂਗਲ ਜੈਮਨੀ ਦੇ AI tutor ਦੀ ਵਿਸ਼ਵ ਵਿਆਪੀ ਵਰਤੋਂ ਵਿੱਚ ਭਾਰਤ ਟੌਪ ਤੇ ਰਿਹਾ। ਭਾਰਤ ਨੇ 2030 ਤੱਕ 300 ਟ੍ਰਿਲੀਅਨ ਟਨ ਸਟੀਲ ਉਤਪਾਦਨ ਸਮਰੱਥਾ ਦਾ ਟੀਚਾ ਰੱਖਿਆ। ਭਾਰਤ ਨੂੰ ਵਿੱਤੀ ਸਾਲ 2024-25 ਵਿੱਚ ਅਮਰੀਕਾ ਤੋਂ ਸਭ ਤੋਂ ਵੱਧ FDI ਪ੍ਰਾਪਤ ਹੋਇਆ। ICC ਮਹਿਲਾ ਵਿਸ਼ਵ ਕੱਪ 2025 ਭਾਰਤ ਨੇ ਦੱਖਣੀ ਅਫਰੀਕਾ ਨੂੰ ਹਰਾ ਕੇ ਜਿੱਤਿਆ।
ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਨੇ ਚੱਕਰਵਾਤ ਰਾਹਤ ਲਈ ਕਿਸ ਦੇਸ਼ ਵਿੱਚ ਆਪਰੇਸ਼ਨ ਸਾਗਰ ਬੰਧੂ ਯੋਜਨਾ ਸ਼ੁਰੂ ਕੀਤੀ? ਭਾਰਤ ਨੇ ਚੱਕਰਵਾਤ ਮੈਂ ਤੁਹਾਨੂੰ ਕੱਲ੍ਹ ਹੀ ਦੱਸਿਆ ਕਿ ਸ਼੍ਰੀਲੰਕਾ ਦੇ ਵਿੱਚ ਚੱਕਰਵਾਤ ਦੇ ਕਾਰਨ 150 ਜਿਹੜੀਆਂ ਮੌਤਾਂ ਹੋ ਗਈਆਂ, ਤਾਂ ਸ਼੍ਰੀਲੰਕਾ ਦੇ ਲਈ ਭਾਰਤ ਨੇ ਚੱਕਰਵਾਤ ਤੋਂ ਰਾਹਤ ਦੇ ਲਈ ਆਪਰੇਸ਼ਨ ਸਾਗਰ ਬੰਧੂ ਸ਼ੁਰੂ ਕੀਤਾ। Option C is the right answer. ਹੁਣ ਸ਼੍ਰੀਲੰਕਾ ਦੀ ਗੱਲ ਹੈ, ਸ਼੍ਰੀਲੰਕਾ ਦੀ ਕੈਪੀਟਲ ਹੈ ਕੋਲੰਬੋ, ਕਰੰਸੀ ਹੈ ਸ਼੍ਰੀਲੰਕਨ ਰੁਪਈਆ, ਪ੍ਰਾਈਮ ਮਿਨਿਸਟਰ ਹਰਣੀ ਅਮਰਸੂਰੀਆ, ਪ੍ਰੈਜ਼ੀਡੈਂਟ ਆ ਅਨੂਰਾ ਕੁਮਾਰ ਦੀਸਾਨਾਇਕ। ਸ਼੍ਰੀਲੰਕਾ ਤੇ ਭਾਰਤ ਦੇ ਵਿਚਕਾਰ ਮਿੱਤਰ ਸ਼ਕਤੀ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਹੈ ਤੇ ਇੱਥੋਂ ਦਾ ਸਰਵਉੱਚ ਨਾਗਰਿਕ ਸਨਮਾਨ ਆ ਮਿਸ਼ਰਾ ਵਿਭੂਸ਼ਣ, ਜਿਸ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸਨਮਾਨਿਤ ਕੀਤਾ ਗਿਆ। ਭਾਰਤ ਅਤੇ ਸ਼੍ਰੀਲੰਕਾ ਵਿਚਕਾਰ ਸਾਂਝਾ ਫੌਜੀ ਅਭਿਆਸ ਮਿੱਤਰ ਸ਼ਕਤੀ 2025 ਕਰਨਾਟਕ ਦੇ ਬੈਲਾਗਾਵੀ ਵਿੱਚ ਵਿਦੇਸ਼ੀ ਸਿਖਲਾਈ ਨੋਡ ਵਿਖੇ ਹੋਇਆ। ਸ਼੍ਰੀਲੰਕਾ ਵਿੱਚ ਭਾਰਤ ਦੁਆਰਾ ਫੰਡ ਪ੍ਰਾਪਤ ਬਹੁ ਜਾਤੀ ਤਿੰਨ ਭਾਸ਼ਾਈ ਸਕੂਲ ਦਾ ਉਦਘਾਟਨ ਕੀਤਾ ਗਿਆ। ਭਾਰਤ ਨੇ ਮਨਾਰ ਐਮਰਜੈਂਸੀ ਕੇਅਰ ਯੂਨਿਟ ਲਈ ਸ਼੍ਰੀਲੰਕਾ ਨਾਲ ਸਹਿਮਤੀ ਪੱਤਰ ਤੇ ਸਾਈਨ ਕੀਤੇ। ਸ਼੍ਰੀਲੰਕਾ ਸੈਰ ਸਪਾਟੇ ਨੂੰ ਹੁਲਾਰਾ ਦੇਣ ਲਈ 40 ਦੇਸ਼ਾਂ ਨੂੰ ਮੁਫਤ ਵੀਜ਼ਾ ਦੇਵੇਗਾ। ਸ਼੍ਰੀਲੰਕਾ ਵਿੱਚ ਅਸ਼ੋਕ ਥੰਮ੍ਹ ਦੀ ਪ੍ਰਤੀਕ੍ਰਿਤੀ ਦਾ ਉਦਘਾਟਨ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਜੈਗੁਆਰ ਦਿਵਸ ਕਦੋਂ ਮਨਾਇਆ ਗਿਆ? ਜੈਗੁਆਰ ਦਿਵਸ, ਅੰਤਰਰਾਸ਼ਟਰੀ ਜੈਗੁਆਰ ਦਿਵਸ ਹਰੇਕ ਸਾਲ 29 ਨਵੰਬਰ ਨੂੰ ਮਨਾਇਆ ਜਾਂਦਾ। ਇਸ ਦਾ ਉਦੇਸ਼ ਜੈਗੁਆਰ ਦੀ ਸੰਭਾਲ ਬਾਰੇ ਵਿਸ਼ਵ ਵਿਆਪੀ ਜਾਗਰੂਕਤਾ ਪੈਦਾ ਕਰਨਾ, ਜੋ ਕਿ ਦੁਨੀਆ ਦੀ ਸਭ ਤੋਂ ਪ੍ਰਤੀਕ ਵੱਡੀਆਂ ਬਿੱਲੀਆਂ ਦੇ ਵਿੱਚੋਂ ਇੱਕ ਆ। ਹੁਣ ਨਵੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਨਵੰਬਰ ਨੂੰ ਵਿਸ਼ਵ ਸ਼ਾਕਾਹਾਰੀ ਦਿਵਸ ਮਨਾਇਆ ਗਿਆ। ਇਸ ਦੇ ਨਾਲ ਹੀ ਕੇਰਲ, ਪੰਜਾਬ, ਕਰਨਾਟਕ, ਮੱਧ ਪ੍ਰਦੇਸ਼, ਛੱਤੀਸਗੜ੍ਹ, ਹਰਿਆਣਾ ਦਾ ਸਥਾਪਨਾ ਦਿਵਸ ਵੀ 1 ਨਵੰਬਰ ਨੂੰ ਮਨਾਇਆ ਜਾਂਦਾ ਤੇ ਪੁਡੂਚੇਰੀ ਮੁਕਤੀ ਦਿਵਸ ਵੀ 1 ਨਵੰਬਰ ਨੂੰ ਮਨਾਇਆ ਜਾਂਦਾ। 3 ਨਵੰਬਰ ਨੂੰ ਵਿਸ਼ਵ ਜੈਲੀਫਿਸ਼ ਦਿਵਸ ਮਨਾਇਆ ਗਿਆ। 5 ਨਵੰਬਰ ਨੂੰ ਵਿਸ਼ਵ ਸੁਨਾਮੀ ਜਾਗਰੂਕਤਾ ਦਿਵਸ ਮਨਾਇਆ ਗਿਆ। 6 ਨਵੰਬਰ ਨੂੰ ਯੁੱਧ ਅਤੇ ਹਥਿਆਰਬੰਦ ਸੰਘਰਸ਼ ਵਿੱਚ ਵਾਤਾਵਰਣ ਦੇ ਸ਼ੋਸ਼ਣ ਨੂੰ ਰੋਕਣ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। 7 ਨਵੰਬਰ ਨੂੰ ਰਾਸ਼ਟਰੀ ਕੈਂਸਰ ਜਾਗਰੂਕਤਾ ਦਿਵਸ ਮਨਾਇਆ ਗਿਆ। 8 ਨਵੰਬਰ ਨੂੰ ਵਿਸ਼ਵ ਰੇਡੀਓਗ੍ਰਾਫੀ ਦਿਵਸ ਮਨਾਇਆ ਗਿਆ। 9 ਨਵੰਬਰ ਨੂੰ ਰਾਸ਼ਟਰੀ ਕਾਨੂੰਨੀ ਸੇਵਾਵਾਂ ਦਿਵਸ ਮਨਾਇਆ ਗਿਆ। 10 ਨਵੰਬਰ ਨੂੰ ਵਿਸ਼ਵ ਵਿਗਿਆਨ ਦਿਵਸ ਮਨਾਇਆ ਗਿਆ। 11 ਨਵੰਬਰ ਨੂੰ ਰਾਸ਼ਟਰੀ ਸਿੱਖਿਆ ਦਿਵਸ ਮਨਾਇਆ ਗਿਆ। 12 ਨਵੰਬਰ ਨੂੰ ਵਿਸ਼ਵ ਨਮੂਨੀਆ ਦਿਵਸ ਮਨਾਇਆ ਗਿਆ। 13 ਨਵੰਬਰ ਨੂੰ ਵਿਸ਼ਵ ਦਿਆਲਤਾ ਦਿਵਸ ਮਨਾਇਆ ਗਿਆ। 14 ਨਵੰਬਰ ਨੂੰ ਵਿਸ਼ਵ ਸ਼ੂਗਰ ਦਿਵਸ ਮਨਾਇਆ ਗਿਆ। 15 ਨਵੰਬਰ ਨੂੰ ਕਬਾਇਲੀ ਮਾਨ ਦਿਵਸ ਮਨਾਇਆ ਗਿਆ। 16 ਨਵੰਬਰ ਨੂੰ ਰਾਸ਼ਟਰੀ ਪ੍ਰੈਸ ਦਿਵਸ, ਅੰਤਰਰਾਸ਼ਟਰੀ ਸਹਿਣਸ਼ੀਲਤਾ ਦਿਵਸ ਮਨਾਇਆ ਗਿਆ। 17 ਨਵੰਬਰ ਨੂੰ ਅੰਤਰਰਾਸ਼ਟਰੀ ਵਿਦਿਆਰਥੀ ਦਿਵਸ ਮਨਾਇਆ ਗਿਆ। 18 ਨਵੰਬਰ ਨੂੰ ਰਾਸ਼ਟਰੀ ਕੁਦਰਤੀ ਇਲਾਜ ਦਿਵਸ ਮਨਾਇਆ ਗਿਆ। 19 ਨਵੰਬਰ ਨੂੰ ਵਿਸ਼ਵ ਟਾਇਲਟ ਦਿਵਸ ਅਤੇ ਅੰਤਰਰਾਸ਼ਟਰੀ ਪੁਰਸ਼ ਦਿਵਸ ਮਨਾਇਆ ਗਿਆ। 20 ਨਵੰਬਰ ਨੂੰ ਵਿਸ਼ਵ ਬਾਲ ਦਿਵਸ ਮਨਾਇਆ ਗਿਆ। 23 ਨਵੰਬਰ ਨੂੰ NCC ਦਿਵਸ ਅਤੇ ਰਾਸ਼ਟਰੀ ਕਾਜੂ ਦਿਵਸ ਮਨਾਇਆ ਗਿਆ। 24 ਨਵੰਬਰ ਨੂੰ ਲਚਿਤ ਦਿਵਸ ਮਨਾਇਆ ਗਿਆ। 25 ਨਵੰਬਰ ਨੂੰ ਔਰਤਾਂ ਵਿਰੁੱਧ ਹਿੰਸਾ ਨੂੰ ਖਤਮ ਕਰਨ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। 26 ਨਵੰਬਰ ਨੂੰ ਰਾਸ਼ਟਰੀ ਸੰਵਿਧਾਨ ਦਿਵਸ ਤੇ ਰਾਸ਼ਟਰੀ ਦੁੱਧ ਦਿਵਸ ਮਨਾਇਆ ਗਿਆ। 28 ਨਵੰਬਰ ਨੂੰ ਲਾਲ ਗ੍ਰਹਿ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਨੇ ਕਿਸ ਦੇਸ਼ ਦੀ ਸਿਹਤ ਸੰਭਾਲ ਦਾ ਸਮਰਥਨ ਕਰਨ ਲਈ 73 ਟਨ ਦਵਾਈਆਂ ਅਤੇ ਟੀਕੇ ਭੇਜੇ ਹਨ? ਹਾਂਜੀ, ਭਾਰਤ ਨੇ ਮਾਨਵਤਾਵਾਦੀ ਏਕਤਾ ਨੂੰ ਮਜ਼ਬੂਤ ਕਰਨ ਦੇ ਲਈ ਅਫਗਾਨਿਸਤਾਨ ਦੀ ਸੰਘਰਸ਼ਸ਼ੀਲ ਸਿਹਤ ਪ੍ਰਣਾਲੀ ਦਾ ਸਮਰਥਨ ਕਰਨ ਲਈ 73 ਟਨ ਜੀਵਨ ਰੱਖਿਅਕ ਦਵਾਈਆਂ ਅਤੇ ਟੀਕੇ, ਨਾਲ ਦੀ ਨਾਲ ਜ਼ਰੂਰੀ ਪੌਸ਼ਟਿਕ ਪੂਰਕ ਕਾਬੁਲ ਭੇਜੇ। ਕਾਬੁਲ ਮਤਲਬ ਅਫਗਾਨਿਸਤਾਨ ਦੀ ਕੈਪੀਟਲ ਆ ਕਾਬੁਲ, ਇੱਥੇ ਭੇਜੇ ਆ, ਠੀਕ ਹੈ। ਨੈਕਸਟ, ਹੁਣ ਅਸੀਂ ਅਫਗਾਨਿਸਤਾਨ ਦੀ ਗੱਲ ਕੀਤੀ ਹੈ ਤਾਂ ਅਫਗਾਨਿਸਤਾਨ ਦੀ ਕੈਪੀਟਲ ਆ ਕਾਬੁਲ, ਕਰੰਸੀ ਅਫਗਾਨ ਅਫਗਾਨੀ, ਪ੍ਰਾਈਮ ਮਿਨਿਸਟਰ ਹਸਨ ਆਖੁੰਦ। ਅਫਗਾਨਿਸਤਾਨ ਭਾਰਤ ਵਿੱਚ ਆਪਣਾ ਪਹਿਲਾ ਰਾਜਦੂਤ ਨਿਯੁਕਤ ਕਰੇਗਾ। ਭਾਰਤ ਨੇ ਅਫਗਾਨਿਸਤਾਨ ਵਿੱਚ ਆਪਣੇ ਤਕਨੀਕੀ ਮਿਸ਼ਨ ਨੂੰ ਪੂਰੀ ਤਰ੍ਹਾਂ ਦੂਤਾਵਾਸ ਦੇ ਦਰਜੇ ਤੇ ਅਪਗ੍ਰੇਡ ਕੀਤਾ। ਅਫਗਾਨਿਸਤਾਨ ਦਾ ਆਜ਼ਾਦੀ ਦਿਵਸ 19 ਅਗਸਤ ਨੂੰ ਮਨਾਇਆ ਜਾਂਦਾ। ਅਫਗਾਨਿਸਤਾਨ ਨੂੰ ਦੁਨੀਆ ਦਾ ਸਭ ਤੋਂ ਵੱਧ ਭੋਜਨ ਅਸੁਰੱਖਿਅਤ ਦੇਸ਼ ਐਲਾਨਿਆ ਗਿਆ। ਅਫਗਾਨਿਸਤਾਨ ਨੇ ਸ਼ਤਰੰਜ ਖੇਡਣ ਤੇ ਪਾਬੰਦੀ ਲਗਾ ਦਿੱਤੀ। ਅਫਗਾਨਿਸਤਾਨ ਨੇ ਪੋਲੀਓ ਟੀਕਾਕਰਨ ਮੁਹਿੰਮ ਨੂੰ ਮੁਅੱਤਲ ਕਰ ਦਿੱਤਾ। ਆਰ ਸ਼੍ਰੀਧਰਨ ਨੂੰ ਅਫਗਾਨਿਸਤਾਨ ਟੀਮ ਦਾ ਸਹਾਇਕ ਕੋਚ ਚੁਣਿਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.